ਸੋ ਆਪਣਾ ਤੁਸੀਂ ਸਾਰਿਆਂ ਨੇ ਇਸ ਗੱਲ ਨੂੰ ਨੋਟ ਕਰਕੇ ਲੈ ਕੇ ਜਾਣਾ ਹੈ ਕਿ ਕਿਹਨਾਂ ਦਾ ਅੱਜ ਆਪਰੇਸ਼ਨ ਹੈ ਤੇ ਕਿਹਨਾਂ ਦਾ ਕੱਲ੍ਹ ਆ, ਔਰ ਡਾਕਟਰ ਸਾਹਿਬ ਤੁਹਾਨੂੰ ਪੂਰੀ ਤਰ੍ਹਾਂ ਸ਼ੋਰ ਕਰ ਦੇਣਗੇ।
ਕਿ ਨਹੀਂ ਦੀ?
ਅੱਛਾ, ਭਾਈ ਬੈਠ ਜਾਓ।
ਠੀਕ ਹੈ, ਆਪਰੇਸ਼ਨ ਤੁਹਾਡਾ ਠੀਕ ਹੈ, ਬਾਹਰ ਬੈਠ ਕੇ ਦਵਾਈ ਲਾਓ।
ਅੱਜ ਵਾਲੀ ਤਾਂ ਅੱਜ ਵਾਲੀ ਪੇਸ਼ੈਂਟ ਤਿਆਰ ਕਰੀਏ। 34। ਭਾਈ, ਇਹਨਾਂ ਨੂੰ ਇੱਕ ਵਾਰੀ ਛਕਾ ਦਈਏ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ, ਸਰਪੰਚ ਪਿੰਡ ਲੱਖਣ ਕਲਾਂ ਜੀ।
ਜਿਹੜਾ ਕੈਂਪ ਇਹ ਅੱਖਾਂ ਦਾ ਲੱਗਿਆ ਹੈ, ਕਿਹੜਾ ਪਿੰਡ ਹੈਗਾ ਵਾ ਤੇ ਇਹ ਕਿੰਨੇ ਚਿਰ ਤੋਂ ਲੱਗਦਾ?
ਇਹ ਲੱਖਣ ਖੁਰਦ ਹੈ ਜੀ। ਇਹ ਇੱਕ ਹਿਸਾਬ ਲਾ ਲਓ ਵੀ ਲੱਖਣ ਕਲਾਂ ਦਾ ਇੱਕ ਭਰਾ ਹੀ ਹੈ। ਇਹ ਕੰਪਲੈਕਸਾਂ ਨੂੰ ਪੈ ਜਾਂਦਾ। ਇੱਕ ਇੱਥੇ ਅਕੋਮੋਡੇਸ਼ਨ ਬਹੁਤ ਸੋਹਣੀ ਹੈ, ਕੈਂਪ ਲਾਉਣ ਨੂੰ ਖੁੱਲ੍ਹੀ ਜਗ੍ਹਾ ਹੈ ਜੀ। ਇਹ ਬਾਬਾ ਅਮਰਨਾਥ ਜੀ ਨਾਂ ਤੇ ਜਗ੍ਹਾ ਬਣੀ ਹੋਈ ਹੈ ਤੇ ਇੱਥੇ ਸਿੱਖ ਹੈਲਪਿੰਗ ਹੈਂਡ ਵੱਲੋਂ ਲਗਾਤਾਰ, ਜਰਮਨੀ ਤੇ ਫਰਾਂਸ ਵੱਲੋਂ ਲਗਾਤਾਰ ਇਹ ਅੱਖਾਂ ਦਾ ਫ੍ਰੀ ਕੈਂਪ ਲਾਇਆ ਜਾਂਦਾ ਤੇ ਇਹ ਤਕਰੀਬਨ 8 ਸਾਲ ਤੋਂ ਲੱਗ ਰਿਹਾ। ਇਹ ਸਾਰਾ ਮਾਣ ਤਾਣ ਜਿਹੜਾ ਕ੍ਰੈਡਿਟ ਹੈ, ਇਹ ਕੁਹਾੜ ਪਰਿਵਾਰ ਨੂੰ ਜਾਂਦਾ ਜੀ, ਕਿਉਂਕਿ ਫਰਾਂਸ ਦੇ ਵਿੱਚ ਇੱਕ ਉੱਘੇ ਕਾਰੋਬਾਰੀ ਨੇ ਸਰਦਾਰ ਰਘਬੀਰ ਸਿੰਘ ਤੇ ਯੂਰਪ ਦੇ ਵਿੱਚ ਉਹਨਾਂ ਦਾ ਬਹੁਤ ਵੱਡੇ ਰਿਲੇਸ਼ਨ ਬਣੇ ਹੋਏ ਨੇ ਜੀ। ਉਹ ਆਪਣੀ ਕੀਤੀ ਹੋਈ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਆਹ ਸੇਵਾ ਹਰ ਸਾਲ ਦੀ ਤਰ੍ਹਾਂ ਨਿਭਾਉਂਦੇ ਨੇ ਜੀ।
NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ?
NRI ਭਰਾ, ਉਹੀ ਮੈਂ ਆਪ ਜੀ ਨਾਲ ਜ਼ਿਕਰ ਕਰ ਰਿਹਾ ਕਿ ਫਰਾਂਸ ਵਿੱਚ ਇਹ ਬਹੁਤ ਹੀ ਉੱਘੇ ਕਾਰੋਬਾਰੀ ਨੇ ਸਰਦਾਰ ਰਘਬੀਰ ਸਿੰਘ ਜੀ, ਇਹ ਉਹਨਾਂ ਦੀ ਆਰਗੇਨਾਈਜੇਸ਼ਨ ਹੇਠ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ, ਜਿਵੇਂ ਕਿ ਜਰਮਨ ਦੇ ਵਿੱਚ ਸਰਦਾਰ ਬਲਦੇਵ ਸਿੰਘ ਬਾਜਵਾ ਜੀ ਨੇ, ਉਹਨਾਂ ਨਾਲ ਸਾਰਿਆਂ ਦੇ ਨਾਲ ਸੰਪਰਕ ਕਰਕੇ ਇੱਕ NRI ਵੀਰਾਂ ਵੱਲੋਂ ਇਹ ਕੈਂਪ ਲਾਇਆ ਜਾਂਦਾ ਜੀ, ਜਿਹਦਾ ਨਾਮ ਆਪਾਂ ਰੱਖਿਆ ਹੋਇਆ ਹੈ ਸਿੱਖ ਹੈਲਪਿੰਗ ਹੈਂਡਸ ਜਰਮਨ ਅਤੇ ਫਰਾਂਸ ਜੀ।
ਸਰ, ਇਹ ਕਿੰਨਵਾਂ ਕੈਂਪ ਵਾ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੈਂਪ
ਇਹ ਅੱਠਵਾਂ ਲੱਗ ਰਿਹਾ ਜੀ ਲਗਾਤਾਰ, ਐਸੇ ਪਿੰਡ ਵਿੱਚ ਹੀ, ਐਸੇ ਜਗ੍ਹਾ ਤੇ ਜੀ।
ਇਸ ਕੈਂਪ ਵਿੱਚ ਜਿਹੜੇ ਡਾਕਟਰ ਆਏ ਆ, ਇਸ ਵਿੱਚ ਕਿੱਥੋਂ ਕਿੱਥੋਂ ਆਏ ਆ?
ਇਹ ਡਾਕਟਰ ਸਾਹਿਬ ਥਿੰਦ ਸਾਹਿਬ ਦੇ ਨਾਲ ਪੱਕਾ ਹੀ ਉਹਨਾਂ ਨੂੰ ਸੇਵਾ ਦਿੱਤੀ ਹੋਈ ਹੈ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੈਂਪਾਂ ਦੀਆਂ ਫਾਰਮੈਲਿਟੀਆਂ ਹੁੰਦੀਆਂ ਨੇ ਕਿ ਲਾ ਕੇ ਦਵਾਈ ਪਾ ਕੇ ਮੋੜਤਾ ਜਾਂਦਾ ਹੈ, ਲੇਕਿਨ ਇੱਥੇ ਜੇਕਰ ਲੱਖ ਰੁਪਏ ਤੱਕ ਦਾ ਵੀ ਆਪਰੇਸ਼ਨ ਹੋਣਾ ਹੈ, ਜੇ ਸਟਿਚਲੈਸ ਆਪਣੇ ਦੂਜੇ ਪਾਉਣੇ, ਲੈਂਜ ਵੀ ਪਾਉਣੇ ਆ, ਉਹ ਵੀ ਇਸ ਕੈਂਪ ਵੱਲੋਂ ਫ੍ਰੀ ਪਵਾਏ ਜਾਂਦੇ ਜੀ। ਇਹ ਕ੍ਰੈਡਿਟ ਸਾਰੇ ਦਾ ਸਾਰਾ NRI ਵੀਰਾਂ ਤੇ ਰਘਬੀਰ ਸਿੰਘ ਨੂੰ ਜਾਂਦਾ ਜੀ।
ਤੇ ਤੁਸੀਂ ਸਾਡੇ ਚੈਨਲ ਰਾਹੀਂ ਜਿਹੜੇ ਦਰਸ਼ਕ ਵੇਖ ਰਹੇ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਾਂਗਾ ਕਿ ਦੁਨੀਆ ਦੇ ਵਿੱਚ ਇੱਕ ਸ਼ਬਦ ਆਉਂਦਾ ਗੁਰਬਾਣੀ ਵਿੱਚ, "ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਂਹ ਲੁਡਾਈਐ।" ਜੇ ਦੁਨੀਆ ਤੋਂ ਬਾਂਹ ਖੜ੍ਹੀ ਕਰਕੇ ਜਾਣਾ, ਜੀਵਨ ਨੂੰ ਜਿੱਤ ਕੇ ਜਾਣਾ, ਤੇ ਦੁਨੀਆ ਦੇ ਵਿੱਚ ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਪਰ ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਸੇਵਕ ਕੋ ਸੇਵਾ ਬਣਿਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਬਹੁਤ ਵੱਡੀ ਸੇਵਾ ਜੀ ਉਹਨਾਂ ਦੀ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਨ੍ਹਾਂ ਲੋਕਾਂ ਨੇ ਵੀ ਸ਼ਾਮ ਤੱਕ ਫਾਇਦਾ ਲੈਣਾ, ਉਹ ਆ ਜਾਣ। ਤੇ ਬਾਕੀ ਤੁਹਾਡਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਇਹ ਮੈਸੇਜ ਨੂੰ ਦੁਨੀਆ ਤੱਕ ਕਨਵੇ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ। Thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਮੱਖਣ ਸਿੰਘ ਸੋਢੀ, ਇਸੇ ਪਿੰਡ ਤੋਂ ਹੀ।
ਸਰ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਕਿ ਇਹ ਕੈਂਪ ਲਗਾਇਆ ਜਾ
ਸਾਡੇ ਪਿੰਡ ਦਾ ਨਾਮ ਹੈ ਜੀ ਪਿੰਡ ਲੱਖਨ ਖੁਰਦ ਨੀਅਰ। ਜਿੱਦਾਂ ਇਹਨਾਂ ਨੇ ਸੋਹਲ ਸਾਹਿਬ ਨੇ ਦੱਸ ਹੀ ਦਿੱਤਾ ਕਿ ਲੱਖਣ ਕਲਾਂ ਤੇ ਲੱਖਨ ਖੁਰਦ ਇੱਕ ਭਰਾਵਾਂ ਵਾਲਾ ਕੰਮ ਹੈ, ਇੱਕ ਛੋਟੇ ਵੱਡੇ ਭਰਾ ਜਿੱਦਾਂ ਰਹਿੰਦੇ ਆ, ਇਦਾਂ ਹੀ ਅਸੀਂ ਬਹੁਤ ਪਰਿਵਾਰਕ ਤੌਰ ਤੇ ਵੀ ਸਾਡੀਆਂ ਬਹੁਤ ਸਾਂਝਾਂ ਆ ਦੋਵਾਂ ਪਿੰਡਾਂ ਦੀਆਂ ਇੱਕ ਦੂਜੇ ਦੇ ਨਾਲ। ਤੇ ਸਾਨੂੰ ਬੜਾ ਮਾਣ ਆ ਕਿ ਇਹ ਜਿਹੜਾ ਅੱਠਵਾਂ ਅੱਖਾਂ ਦਾ ਫ੍ਰੀ ਕੈਂਪ ਸਰਦਾਰ ਰਘਬੀਰ ਸਿੰਘ ਜੀ ਕੋਹਾੜ, ਉਹਨਾਂ ਦੇ ਪਰਿਵਾਰ ਵੱਲੋਂ ਤੇ ਸਾਰੀ ਹੀ ਮੈਨੇਜਮੈਂਟ ਜਿਹੜੀ ਉਹਨਾਂ ਦੀ ਉੱਥੇ ਬਾਹਰ ਕੰਮ ਕਰਦੀ ਹੈ ਯੂਰਪ ਦੇ ਵਿੱਚ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਲਾਇਆ ਜਾਂਦਾ। ਤੇ ਅੱਖਾਂ ਤੋਂ ਜਿਹੜੀ ਇਹਨਾਂ ਨੇ ਬੋਲ ਹੀ ਦਿੱਤਾ ਪਹਿਲਾਂ ਕਿ ਇਦੋਂ ਵੱਡੀ ਕੋਈ ਸੇਵਾ ਹੋ ਨਹੀਂ ਸਕਦੀ ਦੁਨੀਆ ਦੇ ਵਿੱਚ। ਤੇ ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਆ ਕਿ ਇਹ ਜਿਹੜਾ ਪਰਿਵਾਰ ਆ, ਉਹ ਸਾਡੇ ਨਗਰ ਨਾਲ ਹੀ ਸੰਬੰਧਿਤ ਆ। ਇਸ ਕਰਕੇ ਉਹ ਆਪਣੇ ਨਗਰ ਦੇ ਵਿੱਚ ਹੀ ਇਹ ਉਪਰਾਲਾ ਕਰਦੇ ਆ ਤੇ ਆਲੇ ਦੁਆਲਿਓਂ ਜਿੰਨੇ ਵੀ ਨਗਰ ਬਹੁਤ ਦੂਰ ਤੱਕ ਅਸੀਂ ਫਲੈਕਸਾਂ ਲਾ ਕੇ, ਪੋਸਟਰ ਵਗੈਰਾ ਲਾ ਕੇ ਦੁਨੀਆ ਨੂੰ ਅਸੀਂ ਦੱਸਣਾ ਚਾਹੁੰਦੇ ਸੀ ਸਾਡੇ ਪਿੰਡ ਵੱਲੋਂ, ਨਗਰ ਵੱਲੋਂ, ਸਰਦਾਰ ਕੋਹਾੜ ਪਰਿਵਾਰ ਵੱਲੋਂ, ਇਹਨਾਂ ਵੱਲੋਂ ਕਿ ਆਓ ਇੱਥੇ ਆਪਦਾ ਸੇਵਾ ਦਾ ਜਿਹੜਾ ਆ ਤੁਸੀਂ ਸਾਨੂੰ ਸੇਵਾ ਕਰਨ ਦਾ ਮੌਕਾ ਦਿਓ, ਕਿਉਂਕਿ ਇਹਨਾਂ ਦੇ ਪਰਿਵਾਰ ਦੀ ਹਰ ਵਾਰੀ ਤੁਹਾਨੂੰ ਦੱਸਿਆ, ਇਹੋ ਹੀ ਇਕੱਲੇ ਕੈਂਪ ਹੀ ਨਹੀਂ, ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਵਰਦੀਆਂ ਵੰਡਣੀਆਂ ਜਾਂ ਗਰੀਬ ਬੱਚਿਆਂ ਨੂੰ ਕਿਤਾਬਾਂ ਲੈ ਕੇ ਦੇਣੀਆਂ, ਇਹੋ ਜਿਹੇ ਬਹੁਤ ਹੀ ਉਪਰਾਲੇ ਜਿਹੜੇ ਵਧੀਆ ਕਰਦੇ ਰਹਿੰਦੇ, ਇਹ ਪਰਿਵਾਰ ਕਰਦਾ ਰਹਿੰਦਾ ਜੀ।
ਸਰ, ਜਿੱਦਾਂ ਕਿ ਅੱਜ ਇੱਥੇ ਅੱਖਾਂ ਦਾ ਕੈਂਪ ਲਗਾਇਆ ਗਿਆ, ਇਸ ਤੋਂ ਇਲਾਵਾ ਕੋਈ ਬਲੱਡ ਡੋਨੇਟ ਕੈਂਪ ਵੀ ਲਗਾਇਆ ਜਾਂਦਾ ਪਿੰਡ ਵਿੱਚ?
ਜੀ।
ਬਲੱਡ ਡੋਨੇਟ ਕੈਂਪ ਵੀ ਲਾਇਆ ਜਾਂਦਾ, ਖੂਨਦਾਨ ਕੈਂਪ ਵੀ ਲਗਾਇਆ ਜਾਂਦਾ?
ਹਾਂਜੀ, ਖੂਨਦਾਨ ਕੈਂਪ ਪਿੱਛੇ ਸਾਡੇ ਮੇਲਾ ਲੰਘ ਕੇ ਗਿਆ ਜੀ ਬਾਬੇ ਅਮਰਨਾਥ ਦੇ ਨਾਂ ਤੇ, ਉਸ ਦਿਨ ਖੂਨਦਾਨ ਦਾ ਕੈਂਪ ਵੀ ਲੱਗਾ ਸੀ ਸਾਡੇ ਪਿੰਡ ਤੇ ਬਹੁਤ ਵਧੀਆ ਰਿਜ਼ਲਟ ਰਹੇ ਉਹਦੇ। ਤੇ ਹੁਣ ਤੁਹਾਡੇ ਸਾਹਮਣੇ ਇੱਕ ਕਿਰਪਾ ਲੈਬੋਰਟਰੀ ਜਿਹੜੀ ਦਿਆਲਪੁਰ ਤੋਂ ਆ, ਉਹਨਾਂ ਨੇ ਵੀ ਸ਼ੂਗਰ ਦਾ ਟੈਸਟ ਕਰ ਰਹੇ ਆ ਇੱਥੇ ਸਾਰਿਆਂ ਦਾ ਆਣ ਕੇ, ਉਹ ਵੀ ਫ੍ਰੀ ਚੈੱਕਅਪ ਆ ਸਾਰਿਆਂ ਦਾ। ਤੇ ਅਸੀਂ ਸਾਰੇ ਸੰਗਤਾਂ ਦੇ ਜਿੰਨਿਆਂ ਨੇ ਵੀ ਆਣ ਕੇ ਇੱਥੇ ਲਾਹਾ ਲਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇਦਾਂ ਹੀ ਸਾਰੇ NRI ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਆ ਜੀ।
Thank you sir.
ਧੰਨਵਾਦ।